ਹੋ ਗਏ ਜੀ ਸਕੈਚਿੰਗ ਕਰਦੇ ਵਿੱਚ ਪੇਂਟਿੰਗ ਕਰੀ ਜਾਂਦੇ ਆ, 15 ਕੁ ਸਾਲ ਤੋਂ ਹੋਏ ਗਏ ਜੀ। ਲਾਈਵ ਸਕੈਚ ਕਰਦੇ, ਸਾਹਮਣੇ ਬੈਠ ਕੇ ਵੀ ਬਣਾਉਂਦੇ ਆ। ਕਈ ਵਾਰ ਕਸਟਮਰ ਕੋਲ ਟਾਈਮ ਨਹੀਂ ਹੁੰਦਾ ਤਾਂ ਫਿਰ ਫੋਟੋ ਦੇ ਜਾਂਦਾ, ਫੋਨ ਤੋਂ ਦੇਖ ਕੇ ਬਣਾ ਦਿੰਦੇ ਅਸੀਂ। ਜਿਹੜਾ ਕੁਇਕ ਸਕੈਚ ਆ ਉਹ 15 ਕੁ ਮਿੰਟ 'ਚ ਬਣ ਜਾਂਦਾ ਜੀ। ਚਾਰਜ ਸਰ 500 ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ।
ਹਾਂਜੀ, ਬਾਕੀ ਰੀਅਲਿਸਟਿਕ ਬਣਾਉਣਾ ਹੋਵੇ ਆਰਟ ਤਾਂ ਉਹਦੇ 2-3 ਹਜ਼ਾਰ ਤਾਂ ਅਲੱਗ-ਅਲੱਗ। ਜਿੱਥੇ ਇਵੈਂਟ ਹੁੰਦਾ ਉੱਥੇ ਅਸੀਂ ਬਹਿ ਜਾਂਦੇ ਹਾਂ ਅਤੇ ਲੋਕਾਂ ਦਾ ਅਟਰੈਕਸ਼ਨ ਦਾ ਕਾਰਨ ਬਣਦੇ ਹਾਂ ਅਤੇ ਲੋਕ ਆਉਂਦੇ ਨੇ, ਆਪਣਾ ਸਕੈਚ ਬਣਵਾਉਂਦੇ ਨੇ, ਕੋਈ ਬਰਥਡੇ ਗਿਫਟ, ਕੋਈ ਬੱਚੇ ਨੂੰ, ਕੋਈ ਕਹਿੰਦੇ ਨੇ ਸਰਪ੍ਰਾਈਜ਼ ਦੇਣਾ ਵੀ ਦੱਸਣਾ ਨਹੀਂ ਕਿਸੇ ਨੂੰ ਵੀ ਇਹਦੀ ਵੀਡੀਓ ਨਹੀਂ ਪਾਉਣੀ ਤੁਸੀਂ, ਫਿਰ ਉਹਨਾਂ ਨੂੰ ਪ੍ਰਾਈਵੇਟ ਰੱਖਦੇ ਹਾਂ।
ਹੂੰ ਹੂੰ। ਹਾਂਜੀ ਵੀਰ, ਕੀ ਨਾਮ ਤੁਹਾਡਾ?
ਮੈਂ ਜਗਮੀਤ ਸਿੰਘ ਜੀ।
ਜਗਮੀਤ ਸਿੰਘ।
ਹਾਂਜੀ,
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਪੇਂਟਿੰਗਾਂ ਬਣਾਉਂਦਿਆਂ ਨੂੰ?
ਹੋ ਗਏ ਜੀ ਸਕੈਚਿੰਗ ਕਰਦੇ ਵਿੱਚ ਪੇਂਟਿੰਗ ਕਰੀ ਜਾਂਦੇ ਆ, 15 ਕੁ ਸਾਲ ਤੋਂ ਹੋਏ ਗਏ ਜੀ। ਹਾਂਜੀ, ਜ਼ਿਆਦਾਤਰ ਤਾਂ ਮੈਂ ਸਕੈਚ ਹੀ ਕਰਦਾ ਹੁੰਦਾ ਜੀ।
ਹੂੰ।
ਹਾਂਜੀ।
ਇਹ ਮਤਲਬ ਫਿਰ ਕਿਵੇਂ ਮਤਲਬ ਬਣਾਉਂਦੇ ਹੋ? ਕੋਈ ਸਾਹਮਣੇ ਬੈਠ ਜਾਵੇ ਤਾਂ ਬਣਾਉਂਦੇ ਹੋ ਜਾਂ ਮਤਲਬ ਕਿੱਦਾਂ ਫੋਟੋ ਵਗੈਰਾ ਦੇਖ ਕੇ?
ਹਾਂਜੀ, ਲਾਈਵ ਸਕੈਚ ਕਰਦੇ, ਸਾਹਮਣੇ ਬੈਠ ਕੇ ਵੀ ਬਣਾਉਂਦੇ ਹਾਂ। ਕਈ ਵਾਰ ਕਸਟਮਰ ਕੋਲ ਟਾਈਮ ਨਹੀਂ ਹੁੰਦਾ ਤਾਂ ਫਿਰ ਫੋਟੋ ਦੇ ਜਾਂਦਾ, ਫੋਨ ਤੋਂ ਦੇਖ ਕੇ ਬਣਾ ਦਿੰਦੇ ਅਸੀਂ।
ਹੂੰ।
ਹਾਂਜੀ।
ਤੇ ਇਹਦੀ ਫਿਰ ਟਾਈਮਿੰਗ ਕੀ ਰਹਿਣੇ ਵਾਲੀ ਹੈ, ਕਿੰਨੇ?
ਟਾਈਮਿੰਗ ਜੀ ਇਹ 15-20 ਮਿੰਟ ਲੱਗ ਜਾਂਦੇ ਨੇ ਸਕੈਚ ਨੂੰ। ਹਾਂਜੀ, ਬਾਕੀ ਰਿਕੁਆਇਰਮੈਂਟ ਆ ਕਸਟਮਰ 'ਤੇ ਵੀ ਕਿੰਨਾ ਕੁ ਵਧੀਆ ਬਣਾਉਣਾ ਸਕੈਚ। ਜਿਹੜਾ ਕੁਇਕ ਸਕੈਚ ਆ ਉਹ 15 ਕੁ ਮਿੰਟ 'ਚ ਬਣ ਜਾਂਦਾ ਜੀ।
ਹੂੰ।
ਹਾਂਜੀ।
ਕਦੋਂ ਲੱਗਾ ਤੁਹਾਨੂੰ ਵੀ ਮਤਲਬ ਤੁਸੀਂ ਬਣਾਉਣ ਲੱਗੇ ਹੋ? ਕੋਈ ਪ੍ਰੈਕਟਿਸ ਵਗੈਰਾ ਕੀਤੀ ਸੀ ਜਾਂ ਸਿੱਖੇ ਸੀਗੇ ਕਿਤੇ?
ਹਾਂਜੀ, ਪਹਿਲਾਂ ਸਿੱਖੇ ਸੀਗੇ, ਉਸਤਾਦ ਜੀ ਨੇ ਦੋਰਾਹੇ ਤੋਂ, ਰਾਮਇੰਦਰ ਆਰਟਿਸਟ ਜੀ। ਅਤੇ ਫਿਰ ਹੌਲੀ ਹੌਲੀ ਜਦੋਂ ਲੋਕਡਾਊਨ ਲੱਗਿਆ ਵੀ ਜਦੋਂ ਕੰਮ ਜਿਹਾ ਲੱਗੇ ਠੱਪ ਹੋਣ ਲੱਗ ਗਏ, ਫਿਰ ਮੈਂ ਲਾਈਵ ਸਕੈਚਿੰਗ ਕਰਨ ਲੱਗ ਗਿਆ ਸੀਗਾ ਜੀ।
ਹੂੰ।
ਹਾਂਜੀ।
ਕੋਈ ਮਤਲਬ ਕਿਵੇਂ, ਮਤਲਬ ਕੋਈ ਸ਼ਾਪ ਵਗੈਰਾ ਆ ਜਾਂ ਮਤਲਬ ਕਿੱਦਾਂ?
ਨਹੀਂ, ਮੈਂ ਫਰੀਲਾਂਸਰ ਆਰਟਿਸਟ ਹਾਂ ਜੀ।
ਅੱਛਾ।
ਹਾਂਜੀ, ਕਿਤੇ ਕੋਈ ਵੀ ਇਵੈਂਟ ਹੁੰਦਾ ਉੱਥੇ ਚਲੇ ਜਾਂਦੇ ਹਾਂ, ਜਿਵੇਂ ਅੱਜ ਰੋਜ਼ ਫੈਸਟ ਆ ਇੱਥੇ PAU ਦੇ ਵਿੱਚ, ਅੱਜ ਉਰੇ ਆ ਗਏ ਜੀ।
ਹੂੰ।
ਹਾਂਜੀ।
ਤੇ ਇਹ ਫਿਰ ਮਤਲਬ ਕੀ ਚਾਰਜਸ ਕੀ ਲੈਂਦੇ ਹੋ ਤੁਸੀਂ ਫੋਟੋ ਤਿਆਰ ਕਰਨ ਦਾ?
ਚਾਰਜ ਸਰ 500 ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ।
ਹਾਂਜੀ, ਬਾਕੀ ਰੀਅਲਿਸਟਿਕ ਬਣਾਉਣਾ ਹੋਵੇ ਆਰਟ ਤਾਂ ਉਹਦੇ 2-3 ਹਜ਼ਾਰ ਤਾਂ ਅਲੱਗ-ਅਲੱਗ।
ਅਲੱਗ ਅਲੱਗ ਜਿੱਦਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇਹ ਫਿਰ ਇਹ ਮਤਲਬ ਕੱਚੇ ਹੀ ਤਿਆਰ ਕਰਕੇ ਦਿੰਦੇ ਹੋ ਜਾਂ ਪੇਂਟ ਵਗੈਰਾ ਵੀ ਕਰਦੇ ਹੋ?
ਪੇਂਟ ਹੋ ਜਾਂਦੇ ਨੇ ਜੀ, ਉਹ ਕਸਟਮਰ ਜੇ ਕਹੇ, ਜਿਵੇਂ ਹੁਣ ਆਹ ਦੇਖੋ, ਆਹ ਪੈਨਸਲ ਸਕੈਚ ਬਣਾਇਆ ਨਾ, ਇਹ ਥੋੜ੍ਹਾ ਜਿਹਾ ਕੋਸਟਲੀ ਹੈਗਾ, 4000 'ਚ ਹੋ ਜਾਂਦਾ ਜੀ।
ਅੱਛਾ।
ਅਤੇ
ਸੇਮ ਯਾਨੀ ਕਿ ਸਕਿਨ ਜਿੱਦਾਂ ਦੀ ਹੈ, ਮਤਲਬ ਪ੍ਰੋਪਰ ਉੱਦਾਂ ਦਾ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ, ਬਾਕੀ ਇਸ ਤੋਂ ਇਲਾਵਾ ਜਿਵੇਂ ਹੁੰਦੀ ਨੀ ਈਵੈਂਟ ਵਗੈਰਾ ਕਰਦੇ, ਜਿਵੇਂ ਬਰਥਡੇ ਪਾਰਟੀ, ਐਨੀਵਰਸਰੀ ਜਾਂ ਹੋਰ, ਵਿਆਹ ਸ਼ਾਦੀਆਂ ਵਿੱਚ ਜਾਂਦੇ ਨੇ ਨਾ, ਉਦੋਂ ਸਕੈਚਿੰਗ ਕਰਦੇ ਹਾਂ ਜੀ, ਕੈਰੀਕੇਚਰ ਵੀ ਕਰਦੇ ਹਾਂ ਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਆਪਣਾ ਕੰਮ ਆ, ਮਤਲਬ ਹੋਰ ਕੀ ਕੰਮ ਕਰਦੇ?
ਇਹੀ ਕਰਦੇ ਹਾਂ ਯਾਰ, ਮੇਰਾ ਇਹੀ ਹੈ, ਮੈਂ ਸਕੈਚ ਆਰਟਿਸਟ ਹਾਂ ਜੀ।
ਅੱਛਾ, ਸਾਰਾ ਮਤਲਬ ਟੋਟਲੀ ਇਹੀ, ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਇਹੀ ਚੱਲਦਾ ਕੰਮ ਹੈ। ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਵਧੀਆ, ਫਿਰ ਮਤਲਬ ਲੋਕਾਂ ਦਾ ਪਿਆਰ।
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਅੱਛਾ, ਇੱਕ ਤਾਂ ਮਤਲਬ ਤੁਸੀਂ ਨਹੀਂ ਰਹਿੰਦੇ ਹੈਗੇ, ਮਤਲਬ ਇਵੈਂਟ ਤੇ ਇਵੈਂਟ ਕਵਰ ਕਰਦੇ ਹੋ ਹੈਂ?
ਹਾਂਜੀ ਹਾਂਜੀ, ਇੱਕ
ਤੇ ਲੋਕ ਕਿਵੇਂ ਤੁਹਾਡੇ ਤੱਕ ਪਹੁੰਚਦੇ ਨੇ ਫਿਰ?
ਜਿੱਥੇ ਇਵੈਂਟ ਹੁੰਦਾ ਉੱਥੇ ਅਸੀਂ ਬਹਿ ਜਾਂਦੇ ਹਾਂ ਅਤੇ ਲੋਕਾਂ ਦਾ ਅਟਰੈਕਸ਼ਨ ਦਾ ਕਾਰਨ ਬਣਦੇ ਹਾਂ ਅਤੇ ਲੋਕ ਆਉਂਦੇ ਨੇ, ਆਪਣਾ ਸਕੈਚ ਬਣਵਾਉਂਦੇ ਨੇ, ਕੋਈ ਬਰਥਡੇ ਗਿਫਟ, ਕੋਈ ਬੱਚੇ ਨੂੰ, ਕੋਈ ਕਹਿੰਦੇ ਨੇ ਸਰਪ੍ਰਾਈਜ਼ ਦੇਣਾ ਵੀ ਦੱਸਣਾ ਨਹੀਂ ਕਿਸੇ ਨੂੰ ਵੀ ਇਹਦੀ ਵੀਡੀਓ ਨਹੀਂ ਪਾਉਣੀ ਤੁਸੀਂ, ਫਿਰ ਉਹ ਉਹਨਾਂ ਨੂੰ ਪ੍ਰਾਈਵੇਟ ਰੱਖਦੇ ਹਾਂ, ਉੱਦਾਂ ਵੀ ਸਕੈਚ ਬਣਾਉਂਦੇ ਹਾਂ ਜੀ।
ਹੂੰ ਹੂੰ। ਅੱਛਾ, ਜਿਵੇਂ ਹੁਣ ਆਪਾਂ ਇਲੈਕਟ੍ਰੋਨਿਕ ਦੀ ਗੱਲ ਕਰੀਏ, ਜਿੱਦਾਂ ਹੋਰ ਚੀਜ਼ਾਂ ਬਹੁਤ ਆ ਗਈਆਂ ਨਾ ਹੁਣ ਨਵੀਆਂ ਨਵੇਂ, ਯੁੱਗ ਬਦਲ ਰਿਹਾ, ਹੋਰ ਹੋਰ ਚੀਜ਼ਾਂ ਆ ਰਹੀਆਂ ਨੇ, ਸੇਮ ਟੈਟੂ ਤਿਆਰ ਕਰੀ ਜਾਂਦੇ ਨੇ, ਉਹਦੇ ਨਾਲ ਕਿੰਨਾ ਕੁ ਲੱਗਦਾ ਤੁਹਾਨੂੰ ਇਫੈਕਟ ਪੈਂਦਾ ਪਿਆ ਤੁਹਾਡੇ ਇਸ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਜ਼ਿਆਦਾ ਨਹੀਂ ਫਰਕ ਪੈਂਦਾ ਹੈਗਾ।
ਹੂੰ
ਹਾਂਜੀ, ਜਿਹਨੂੰ ਪਤਾ ਆਰਟ ਦੀ ਸਮਝ ਹੈਗੀ ਆ, ਹੱਥੀਂ ਕੰਮ ਆ, ਉਹ ਜ਼ਰੂਰ ਆਰਟਿਸਟ ਕੋਲ ਚੱਲ ਕੇ ਆਉਂਦਾ ਅਤੇ ਸਮਝਦੇ ਨੇ, ਬਣਵਾਉਂਦੇ ਨੇ ਸਾਡੇ ਕੋਲ ਲੋਕ।
ਹੂੰ
ਹੁਣ AI ਦਾ ਜ਼ਮਾਨਾ ਹੈਗਾ, ਜਿਵੇਂ ਮਰਜ਼ੀ ਸਕੈਚ ਇੱਕ ਮਿੰਟ 'ਚ ਰੈਡੀ ਹੋ ਜਾਂਦਾ, ਪਰ ਫਿਰ ਵੀ ਅਸੀਂ ਪੈਂਸਲ ਨਾਲ ਬਣਾਉਂਦੇ ਹਾਂ, ਲੋਕ ਸਾਡੇ ਤੋਂ ਬਣਵਾਉਂਦੇ ਨੇ ਅਜੇ ਵੀ।
ਹੂੰ।
ਹਾਂਜੀ, ਇਸ ਲਈ ਇਹਨਾਂ ਕਿ ਹਾਂਜੀ, ਉਹ ਬਣਵਾਉਂਦੇ ਨੇ ਜ਼ਰੂਰ ਜੀ।
ਜਿਹੜੇ ਕਲਾ ਨੂੰ ਪਿਆਰ ਕਰਦੇ ਆ ਉਹ ਕਿਤੇ ਨਾ ਕਿਤੇ ਆ ਕੇ।
ਹਾਂਜੀ, ਬੱਚਿਆਂ ਦੀ ਖੁਸ਼ੀ ਦੇਖ ਕੇ ਬੱਚੇ ਜ਼ਿਆਦਾ ਬਣਾਉਂਦੇ ਨੇ ਪਰ।
ਹੂੰ।
ਹਾਂਜੀ,
ਡੇਲੀ ਮਤਲਬ ਕਿੰਨਾ ਕੁ ਹੋ ਜਾਂਦਾ, ਮਤਲਬ
ਡੇਲੀ ਆ ਜਾਂਦੇ ਨੇ ਘੱਟੋ ਘੱਟ 4-5 ਤਾਂ ਨੋਰਮਲ ਸਕੈਚ ਬਣ ਜਾਂਦੇ ਨੇ ਜੀ, ਨੋਰਮਲ ਜੇ ਕਿਤੇ ਬਹਿੰਦੇ ਹਾਂ ਜਗ੍ਹਾ 'ਤੇ।
ਕਿੰਨੇ ਕੁ ਲੋਕ ਵਿਜ਼ਿਟ ਕਰ ਜਾਂਦੇ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਡੇਲੀ ਹੋ ਜਾਂਦੇ ਆ। ਤੇ ਇਹਦੀ ਟਾਈਮਿੰਗ ਕੀ ਰਹਿੰਦੀ, ਮਤਲਬ ਰਹਿੰਦੀ ਹੈ ਇੱਕ ਸਕੈਚ ਤਿਆਰ ਕਰਨ ਦੀ ਕਿੰਨਾ ਟਾਈਮ ਲੈ ਲੈਂਦੇ ਹੋ?
ਉਹੀ 15 ਕੁ ਮਿੰਟ ਜਿਹੜਾ।
ਅੱਛਾ, 15 ਮਿੰਟਾਂ ਦੇ ਵਿੱਚ ਪ੍ਰੋਪਰ ਐਨ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਪ੍ਰੋਪਰ ਨਹੀਂ, ਮਤਲਬ ਜਿਹੜਾ ਫਾਸਟ ਸਕੈਚ ਆ ਉਹ 15 ਕੁ ਮਿੰਟ 'ਚ ਹੋ ਜਾਂਦਾ ਜੀ।
ਅੱਛਾ।
ਬਾਕੀ ਜੇ ਲੱਗੂਗਾ ਵੀ ਸਾਨੂੰ ਬਹੁਤ ਵਧੀਆ ਸਕੈਚ ਪ੍ਰੋਪਰ ਅਸੀਂ ਗਿਫਟ ਕਰਕੇ ਦੇਣਾ ਨਾ ਵਿਆਹ ਸ਼ਾਦੀ ਜਾਂ ਕਿਸੇ ਹੋਰ ਜਨਮ ਦਿਨ 'ਤੇ, ਫਿਰ ਉਹ ਅਲੱਗ ਰੇਟ ਉਹਦਾ। ਹਾਂਜੀ।
ਕਦੇ ਇਦਾਂ ਹੋਇਆ ਤੁਹਾਡੇ ਨਾਲ ਬਈ ਸ਼ਕਲ ਬਣਾਉਣ ਬੈਠੇ ਹੋ, ਕਾਰਟੂਨ ਜਿਹਾ ਬਣ ਗਿਆ ਹੋਵੇ?
ਨਹੀਂ, ਉਹ ਸਟਾਰਟਿੰਗ ਹੀ ਹੁੰਦਾ ਸੀਗਾ। ਹਾਂ, ਪਰ ਹੁਣ ਤਾਂ ਲੋਕ ਆਪ ਕਾਰਟੂਨ ਬਣਵਾਉਂਦੇ ਨੇ। ਉਹ ਕਹਿੰਦੇ ਨੇ ਸਾਨੂੰ ਇਹ ਨਹੀਂ ਚਾਹੀਦਾ ਰੀਅਲਸਟਿਕ, ਹੁਣ ਤਾਂ ਸਾਨੂੰ ਚਾਹੀਦਾ ਕਾਰਟੂਨ ਕੈਰੀਕੇਚਰ, ਜਿਹਨੂੰ ਕੈਰੀਕੇਚਰ ਬੋਲਦੇ ਨੇ, ਵੀ ਉਹ ਬਣਾਓ ਸਾਡਾ। ਹਾਂ, ਉਹਨੂੰ ਦੇਖ ਕੇ ਅੱਜ ਕੱਲ੍ਹ ਖੁਸ਼ ਹੁੰਦੇ ਨੇ ਵੀ ਚਲੋ।
ਅੱਛਾ। ਉਹ ਜਿਵੇਂ ਇੰਸਟਾ ਤੇ ਬੜੀਆਂ ਰੀਲਾਂ ਵਾਇਰਲ ਹੁੰਦੀਆਂ ਨਾ,
ਹਾਂਜੀ ਹਾਂਜੀ, ਅੱਜ ਕੱਲ੍ਹ ਚੱਲਦਾ ਉਹਦਾ ਟਰੈਂਡ ਕੈਰੀਕੇਚਰ ਦਾ ਜੀ, ਉਹ ਚੱਲਦਾ ਵਧੀਆ।
ਉਹ ਫਿਰ ਜ਼ਿਆਦਾ ਸੌਖਾ ਰਹਿੰਦਾ ਹੋਣਾ।
ਹਾਂਜੀ, ਉਹ ਜ਼ਿਆਦਾ ਵਧੀਆ, ਉਹ 'ਚ ਸਾਰੇ ਇੰਜੋਏ ਕਰਦੇ ਨੇ। ਇਹ 'ਚ ਥੋੜ੍ਹਾ ਜਿਹਾ ਫਿਰ ਵੀ ਧਿਆਨ ਹੁੰਦਾ ਵੀ ਕਿਤੇ ਅੱਖ ਉੱਖ ਇੱਧਰ ਉੱਧਰ ਨਾ ਬਣ ਜਾਵੇ ਨਾ, ਫਿਰ ਉਹ ਥੋੜ੍ਹੀ ਗੜਬੜ ਹੋ ਜਾਂਦੀ ਕਈ ਵਾਰ।